ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਬੱਚਿਆਂ ਦੇ ਸੁਨਹਿਰੀ ਭਵਿੱਖ ਲਈ ਮਾਪੇ ਬੱਚਿਆਂ ਨੂੰ ਕਰਜ਼ੇ ਚੁੱਕ ਕੇ ਵਿਦੇਸ਼ ਭੇਜਦੇ ਨੇ, ਪਰ ਬੱਚਿਆਂ ਨਾਲ ਕਈ ਵਾਰ ਅਜਿਹੇ ਹਾਦਸੇ ਹੋ ਜਾਂਦੇ ਨੇ ਕਿ ਮਾਪਿਆਂ ਦੇ ਪੱਲੇ ਸਿਰਫ ਰੋਣਾ ਹੀ ਰਹਿ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਰਾੜ ਦਾ, ਜਿੱਥੇ ਉੱਥੋਂ ਦੇ ਰਹਿਣ ਵਾਲੇ ਛੱਬੀ ਸਾਲਾਂ ਨੌਜਵਾਨ ਜੋ ਕਿ ਦੋ ਸਾਲ ਪਹਿਲਾਂ ਚੰਗੇ ਭਵਿੱਖ ਲਈ ਫਿਲਪਾਈਨ ਦੇ ਮਨੀਲਾ ਦੇ ਵਿੱਚ ਗਿਆ ਸੀ ਅਤੇ ਉੱਥੇ ਉਹ ਫਾਈਨਾਂਸ ਦਾ ਕੰਮ ਕਰਦਾ ਸੀ ਅਤੇ ਉਸ ਦੀ ਹੁਣ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਮ੍ਰਿਤਕ ਲੜਕੇ ਦੇ ਭਰਾ ਨੇ ਦੱਸਿਆ ਕਿ ਦੋ ਸਾਲ ਪਹਿਲਾਂ ਉਸ ਦਾ ਭਰਾ ਮਨੀਲਾ ਦੇ ਵਿੱਚ ਗਿਆ ਸੀ ਅਤੇ ਫਾਈਨਾਂਸ ਦਾ ਕੰਮ ਕਰਦਾ ਸੀ, ਪਰ ਹੁਣ ਉਹਨਾਂ ਨੂੰ ਖਬਰ ਮਿਲੀ ਹੈ ਕਿ ਉਹਨਾਂ ਦੇ ਭਰਾ ਦੇ ਕਿਸੇ ਨੇ ਗੋਲੀਆਂ ਮਾਰ ਦਿੱਤੀਆਂ ਅਤੇ ਉਸ ਦੀ ਮੌਤ ਹੋ ਗਈ ਹੈ। ਦੂਜੇ ਪਾਸੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਪਿੰਡ ਦੇ ਸਰਪੰਚ ਅਤੇ ਪਿੰਡ ਦੇ ਮੋਹਤਬਰ ਲੋਕਾਂ ਨੇ ਦੱਸਿਆ ਕਿ ਲੜਕਾ ਕਮਾਈ ਕਰਨ ਲਈ ਗਿਆ ਹੋਇਆ ਸੀ, ਕਿਉਂਕਿ ਪਰਿਵਾਰ ਕਾਫੀ ਗਰੀਬ ਹੈ ਅਤੇ ਆਰਥਿਕ ਤੰਗੀ ਦੇ ਚੱਲਦਾ ਸੀ, ਜਿਸ ਕਾਰਨ ਆਪਣੇ ਕਰਜ਼ਾ ਚੁੱਕ ਕੇ ਇਹਨਾਂ ਵੱਲ ਲੜਕੇ ਨੂੰ ਬਾਹਰ ਭੇਜਿਆ ਗਿਆ ਸੀ, ਪਰ ਹੁਣ ਇਹ ਖਬਰ ਆਈ ਹੈ। ਉਹਨਾਂ ਕਿਹਾ ਕਿ ਉਹ ਸਰਕਾਰਾਂ ਤੋਂ ਮੰਗ ਕਰਦੇ ਹਨ ਅਤੇ ਸਮਾਜ ਸੇਵੀ ਲੋਕਾਂ ਤੋਂ ਵੀ ਮੰਗ ਕਰਦੇ ਹਨ ਕਿ ਇਹ ਪਰਿਵਾਰ ਲਈ ਅੱਗੇ ਆਉਣ, ਇਹਨਾਂ ਦੀ ਮਦਦ ਕਰਨ, ਕਿਉਂਕਿ ਪਹਿਲਾਂ ਹੀ ਇਹਨਾਂ ਸਿਰ ਤੇ ਕਰਜ਼ਾ ਹੈ ਤੇ ਕਰਜ਼ਾ ਚੁੱਕ ਕੇ ਉਹਨਾਂ ਵੱਲੋਂ ਬੱਚਾ ਵਿਦੇਸ਼ ਭੇਜਿਆ ਗਿਆ ਸੀ ਤਾਂ ਜੋ ਉਸ ਦਾ ਸੁਨਹਿਰੀ ਭਵਿੱਖ ਬਣ ਸਕੇ, ਪਰ ਹੁਣ ਉਸ ਦਾ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਉੱਦਣ ਗਿਆਰਾਂ ਕੁ ਵਜੇ ਮੇਰੇ ਨਾਲ ਗੱਲ ਹੋਈ ਹੈ, ਨੋਰਮਲ ਗੱਲ ਹੋਈ ਜਿਵੇਂ ਡੇਲੀ ਕਰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਹੱਸੀ ਖੇਡੀ ਜਾਂਦਾ ਸੀ ਆਪਦਾ। ਉੱਦਣ ਆਪਣੇ ਇਹਦੇ ਨਾਲ ਦੇ ਜਿਹੜੇ ਸਾਥੀ ਸੀਗੇ, ਉਹਨਾਂ ਦੀ ਵਾਈਫ ਨੇ ਆਉਣਾ ਸੀਗਾ, ਉਹਨਾਂ ਨੂੰ ਸ਼ਾਮ ਨੂੰ ਚੜ੍ਹਾ ਕੇ ਆਏ ਆ ਇਹ। ਅਤੇ ਸ਼ਾਮ ਨੂੰ ਆ ਕੇ ਵੀ ਉਹਨਾਂ ਦੇ ਘਰੇ ਰੋਟੀ ਖਾ ਕੇ ਅਤੇ ਘਰ ਨੂੰ ਵਾਪਸ ਜਾ ਰਹੇ ਸੀ ਆਪਦੇ ਨੂੰ। ਉਦੋਂ ਰਾਹ 'ਚ ਉਦੋਂ ਗੋਲੀਆਂ ਮਾਰੀਆਂ ਇਹਦੇ ਘਰ ਨੂੰ ਜਾਂਦੇ ਨੂੰ।
ਅ, ਕਿੰਨਾ ਕੁ ਸਮਾਂ ਉਹਨੂੰ ਹੋ ਗਿਆ ਸੀ ਉੱਥੇ ਰਹਿੰਦਿਆਂ ਨੂੰ ਹੁਣ ਤੇ?
ਉਹਨੂੰ ਹੋ ਗਏ ਸੀਗੇ ਜੀ ਦੋ ਦੋ ਸਾਲ ਅਤੇ ਤਿੰਨ ਕੁ ਮਹੀਨੇ ਹੋਏ ਸੀਗੇ।
ਅੱਛਾ, ਤੇ ਉਮਰ ਕਿੰਨੀ ਸੀ ਉਹਦੀ?
ਉਮਰ ਉਹਦੀ ਆਈ ਛੱਬੀ ਕੁ ਸਾਲ ਸੀ।
ਅੱਛਾ, ਕੋਈ ਉੱਥ- ਉੱਥੋਂ ਦੇ ਪਹਿਲਾਂ ਕੋਈ ਗੱਲਬਾਤ ਕਰਦਾ ਸੀ ਵੀ ਕਿ ਇੱਦਾਂ ਕੋਈ ਮਾਹੌਲ ਇੱਥੇ ਹੈਗਾ ਕਿਉਂਕਿ?
ਨਹੀਂ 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 ਉੱਥੇ ਤਾਂ ਆਉਂਦਾ ਸੀਗਾ ਵੀ ਮੇਰੇ ਨੇੜੇ ਜਿਹੜਾ ਮਾਹੌਲ ਆ ਉਹ ਤਾਂ ਬਹੁਤ ਵਧੀਆ ਜੀ, ਵੀ ਥੋੜ੍ਹਾ ਜਿਹਾ ਪਾਸੇ ਆਸੇ ਹੈਗਾ, ਵੀ ਜਿੱਥੇ ਉਹ ਰਹਿੰਦਾ ਉੱਥੇ ਤਾਂ ਬਹੁਤ ਵਧੀਆ ਸੀਗਾ ਜੀ ਮਾਹੌਲ।
ਤਾਂ ਹੀ ਤਾਂ ਭੇਜਿਆ ਸੀਗਾ ਜੀ।
ਗਰੀਬੀ ਮਾਰੇ ਭੇਜਿਆ ਸੀ।
ਗਰੀਬੀ ਮਾਰੇ ਭੇਜਿਆ ਸੀਗਾ ਜੀ। ਪੰਜ ਕਿੱਲੇ ਜ਼ਮੀਨ ਆ, ਦੋ ਭਰਾ ਜੀ।
ਹੁਣ ਅ, ਕੋਈ ਗੱਲਬਾਤ ਹੋਈ ਉਹਨੂੰ ਡੈੱਡ ਬੋਡੀ ਇੱਧਰ ਲਿਆਉਣ ਬਾਰੇ ਜਾਂ ਕੀ ਪ੍ਰੋਸੈਸ ਸੀ?
ਅੱਜ ਮੁਲਾਹਜ਼ਾ ਹੋਊਗਾ ਜੀ, ਪੋਸਟਮਾਰਟਮ ਹੋਊਗਾ, ਫੇਰ ਪਤਾ ਲੱਗੂਗਾ ਜੀ ਸ਼ਾਮ ਤੱਕ।
ਤੇ ਉੱਥੇ ਕੁਛ ਕੋਈ ਕਾਰਵਾਈ ਵਗੈਰਾ ਹੋ ਰਹੀ ਹੈ ਉੱਥੇ?
ਉੱਥੇ ਕੋਈ ਕਾਰਵਾਈ ਨਹੀਂ ਹੋ ਰਹੀ ਜੀ, ਜਮ੍ਹਾਂ ਕਰਾਇਆ ਜੀ। ਅੱਜ ਪੋਸਟਮਾਰਟਮ ਹੋਊਗਾ, ਫੇਰ ਬਾਅਦ ਚ ਪਤਾ ਲੱਗੂਗਾ ਜੀ।
ਕਦੋਂ ਤੱਕ?
ਜਦੋਂ ਫੋਨ ਕਰਦੇ ਉਹ ਬਸ ਇਹ ਕਹਿ ਦਿੰਦੇ ਜੀ ਪੰਜ ਸੱਤ ਦਿਨ ਤਾਂ ਲੱਗਣਗੇ ਜਿਹੜੇ ਉੱਥੇ ਨਾਲ ਦੇ ਮੁੰਡੇ।
ਕੀ ਹੈ ਤੁਹਾਡੀ ਪਿੰਡ ਵੱਲੋਂ?
ਡਿਮਾਂਡ ਕੀ, ਮ੍ਰਿਤਕ ਦੇਹ ਇੱਧਰ ਪਹੁੰਚ ਜੇ, ਸੰਸਕਾਰ ਕਰ ਦਈਏ, ਹੋਰ ਤਾਂ ਕੀ ਰਹਿ ਕੀ ਗਿਆ ਪੱਲੇ।
ਸਭ ਰਾਜੇ ਪਰਿਵਾਰ ਨੂੰ ਵੀ ਇੱਕ ਸਿੰਘ ਜੀ।
ਕੀ ਕਹਿਣਾ ਜਿਹੜਾ ਤੁਹਾਡੇ ਪਿੰਡ ਦੇ ਬੱਚੇ ਦੇ ਨਾਲ ਵਾ- ਗੱਲਬਾਤ ਵਾਪਰੀ ਹੈ?
ਇਹ ਜੀ ਛੋਟਾ ਜਿਹਾ ਪਰ- ਪਰਿਵਾਰ ਆ, ਗਰੀਬੀ ਦੀ ਰੇਖਾ 'ਚ ਰਹਿ ਰਿਹਾ ਸੀ। ਇਸੇ ਮਾਰਿਆਂ ਬੱਚਾ ਬਾਹਰ ਕੱਢਿਆ ਵੀ ਬਾਹਰ ਜਾ ਕੇ ਚਲੋ ਕੋਈ ਚਾਰ ਰੁਪਈਏ ਲਿਆਊਗਾ, ਇਹਨਾਂ ਦੀ ਤੰਗੀ ਦੂਰ ਹੋ ਜੂਗੀ। ਇਹ ਤਿੰਨ ਬੱਚੇ ਸੀ, ਇੱਕ ਬੇਟੀ ਹੈ, ਦੋ ਬੇਟੇ ਹੈ। ਬਾਹਰ ਜਾ ਕੇ ਆ ਹਾਦਸਾ ਵਾਪਰ ਗਿਆ। ਹੁਣ ਅਸੀਂ ਬੇਨਤੀ ਕਰਦੇ ਹਾਂ ਸਮਾਜ ਕੇ ਲੋਕਾਂ ਨੂੰ ਵੀ ਅਤੇ ਸਰਕਾਰ ਨੂੰ ਵੀ ਵੀ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ। ਗਰੀਬ ਆਦਮੀ ਹੈ ਜਮਾਂ, ਇਹਨਾਂ ਦਾ ਗੁਜ਼ਾਰਾ ਵੀ ਨਹੀਂ ਵਿਚਾਰਿਆਂ ਦਾ ਕਰਦਾ ਹੁੰਦਾ। ਤੇ ਮਦਦ ਹਾਂ, ਕਰਜ਼ਾ ਲੈ ਕੇ ਭੇਜਿਆ, ਜ਼ਮੀਨ ਵੇਚ ਕੇ, ਥੋੜ੍ਹੀ ਜਿਹੀ ਜ਼ਮੀਨ ਸੀ, ਵੇਚ ਕੇ ਤੇ ਮੁੰਡਾ ਬਾਹਰ ਭੇਜਿਆ ਜੀ।
ਕਰਜ਼ਾ ਵਗੈਰਾ ਲੈ ਕੇ ਭੇਜਿਆ ਹੋਣਾ ਬਾਹਰ? ਹੂੰ।
ਤੇ ਮਦਦ ਕਰਨੀ ਚਾਹੀਦੀ ਹੈ ਜੀ ਸਰਕਾਰ ਨੂੰ ਵੀ ਇਹਦੇ ਬਾਰੇ।